ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਰਾਤ ਦੀ ਗੱਲ ਕਰਾਂਗੇ, ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਅੱਜ ਰਾਤ ਨੂੰ, ਔਰ ਦਰਿਆਵਾਂ ਦੀ ਵੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਸੋ ਇਸ ਲਈ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਸੈਟਲਾਈਟ ਤਸਵੀਰਾਂ 'ਤੇ। ਲਗਭਗ 6:15 ਵੱਜਣ ਜਾ ਰਹੇ ਆ। 7 ਸਤੰਬਰ ਦੀ ਰਾਤ ਦੀ ਆਪਾਂ ਗੱਲ ਕਰਨੀ ਆ ਮੌਸਮ ਦੀ। ਪੰਜਾਬ ਦੀ ਗੱਲ ਕਰੀਏ ਜੀ, ਅੱਜ ਦੁਪਹਿਰ ਤੋਂ ਬਾਅਦ ਦੁਪਹਿਰ ਤੱਕ ਤਾਂ ਧੁੱਪ ਲੱਗੀ ਬਹੁਤੇ ਖੇਤਰਾਂ ਦੇ ਵਿੱਚ, ਹਾਲਾਂਕਿ ਤੜਕੇ ਸਵੇਰੇ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਲੱਗੇ ਸੀ। ਦੁਪਹਿਰ ਤੱਕ ਧੁੱਪ ਲੱਗੀ, ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਜਿਹੜੇ ਆ ਬਣਨੇ ਸ਼ੁਰੂ ਹੋਏ ਅਤੇ ਬਹੁਤ ਖੇਤਰਾਂ ਦੇ ਵਿੱਚ ਅੱਜ ਕਾਰਵਾਈਆਂ ਜਿਹੜੀਆਂ ਮੀਂਹਾਂ ਦੀਆਂ ਵੇਖਣ ਨੂੰ ਮਿਲ ਰਹੀਆਂ ਨੇ। ਮਾਲਵੇ ਦੀ ਗੱਲ ਕਰੀਏ, ਪੱਛਮੀ ਜ਼ਿਲ੍ਹਿਆਂ ਤੋਂ ਲੈ ਕੇ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਾਨਸਾ, ਸੰਗਰੂਰ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਹੋਈਆਂ ਵੀ ਨੇ ਅਤੇ ਅੱਗੇ ਆਉਣ ਵਾਲੇ ਘੰਟਿਆਂ ਦੇ ਵਿੱਚ ਇਹਨਾਂ ਦੇ ਵਿੱਚ ਫਿਰ ਤੋਂ ਮੀਂਹ ਜਿਹੜੇ ਆ ਦਰਜ ਹੋਣ ਦੀ ਸੰਭਾਵਨਾ ਹੈ। ਸੋ ਜੇਕਰ ਇਸ ਲਈ ਤਸਵੀਰ ਦੇਖਦੇ ਹਾਂ ਤਾਂ ਗਰਜ ਲਿਸ਼ਕ ਵਾਲੇ ਜਿਹੜੇ ਬੱਦਲ ਬਣਦੇ ਹੋਏ ਨੇ ਲਹਿੰਦੇ ਵਾਲੇ ਪਾਸਿਓਂ, ਇੱਧਰੋਂ ਪਾਕਿਸਤਾਨ ਵਾਲੇ ਪਾਸਿਓਂ ਉੱਤੇ ਚੜ੍ਹਦੇ ਵੱਲ ਨੂੰ ਐਂਟਰ ਕਰ ਰਹੇ ਨੇ ਅਤੇ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ ਇੱਕ ਵਾਰ ਫਿਰ ਤੋਂ ਇੱਥੇ ਮੀਂਹ ਦਰਜ ਹੋਣਗੇ ਆਉਂਦੇ ਘੰਟਿਆਂ ਦੇ ਵਿੱਚ ਵੀ ਅਤੇ ਕੱਲ੍ਹ ਤੜਕੇ ਸਵੇਰੇ ਵੀ ਇਹਨਾਂ ਖੇਤਰਾਂ ਦੇ ਵਿੱਚ ਬੱਦਲ ਬਣ ਸਕਦਾ ਅਤੇ ਘੱਟ ਖੇਤਰੀ ਕਾਰਵਾਈਆਂ ਕੱਲ੍ਹ ਵੀ ਹੋ ਸਕਦੀਆਂ ਨੇ। ਸਰਸਾ, ਫਤਿਹਾਬਾਦ ਇਹਨਾਂ ਖੇਤਰਾਂ ਦੇ ਵਿੱਚ ਹਰਿਆਣੇ ਦੇ ਮੀਂਹ ਲੱਗ ਰਹੇ ਨੇ, ਜਿਹੜਾ ਕਿ ਬੱਦਲ ਉੱਤੇ ਨੂੰ ਖਿਸਕ ਰਿਹਾ, ਯਾਨੀ ਕਿ ਉੱਤਰੀ ਭਾਗਾਂ ਦੇ ਵਿੱਚ। ਇੱਧਰ ਆ ਜੀ ਆਪਾਂ ਮਾਨਸਾ, ਸੰਗਰੂਰ, ਮਲੇਰਕੋਟਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗ ਸਕਦੇ ਨੇ। ਆਉਂਦੇ ਘੰਟੇ ਦੋ ਘੰਟਿਆਂ ਤੱਕ ਪਹੁੰਚਣਗੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ। ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ ਮੀਂਹ ਇੱਥੇ ਵੀ ਲੱਗਣਗੇ, ਭਾਵੇਂ ਅੱਜ ਅੱਧੀ ਰਾਤ ਤੋਂ ਪਹਿਲਾਂ ਲੱਗਣ, ਕੱਲ੍ਹ ਤੜਕੇ ਸਵੇਰੇ ਵੀ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਬਣਨ ਦੇ ਆਸਾਰ ਹੋਣਗੇ, ਬੱਦਲ ਬਣਨ ਦੇ ਅਤੇ ਮੀਂਹ ਲੱਗਣਗੇ। ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਡੇਰਾਬੱਸੀ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ ਤਿਆਰ ਰਹਿਣ ਜੀ, ਇੱਥੇ ਅਗਲੇ 12 ਘੰਟਿਆਂ ਦੇ ਵਿੱਚ ਮੀਂਹ ਪਹੁੰਚਣਗੇ। ਅੱਜ ਅੱਧੀ ਰਾਤ ਤੋਂ ਪਹਿਲਾਂ ਵੀ, ਕੱਲ੍ਹ ਤੜਕੇ ਸਵੇਰੇ ਵੀ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਬਣਨ ਦੇ ਆਸਾਰ ਹੋਣਗੇ। ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ ਚਾਰਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ, ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੇ, ਹੋ ਸਕਦਾ ਕੁਝ ਖੇਤਰਾਂ ਦੇ ਵਿੱਚ ਤਗੜੀ ਝੱਟ ਵੀ ਲੱਗ ਜੇ। ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ ਫਿਲਹਾਲ ਠੀਕ ਠਾਕ ਨੇ ਜੀ। ਇੱਥੇ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਇਸ ਵੇਲੇ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਹੈ, ਆਉਂਦੇ ਘੰਟਿਆਂ ਤੱਕ ਮੀਂਹ ਇੱਥੇ ਪਹੁੰਚ ਸਕਦੇ ਨੇ। ਪਠਾਨਕੋਟ ਜ਼ਿਲ੍ਹਾ ਇਸ ਵੇਲੇ ਬਿਲਕੁਲ ਸਾਫ਼ ਹੈ, ਪਰ ਅਗਲੇ 12 ਘੰਟੇ ਯਾਨੀ ਕਿ ਕੱਲ੍ਹ ਤੜਕੇ ਸਵੇਰੇ ਇੱਥੇ ਮੀਂਹ ਪਹੁੰਚਣ ਦੇ ਆਸਾਰ ਹੋਣਗੇ, ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੇ। ਸੋ ਇਹ ਤਾਂ ਕਹਾਣੀ ਹੈ ਜੀ ਮੀਂਹਾਂ ਦੀ। ਕਿਉਂ ਲੱਗ ਰਹੀ ਹੈ ਇਹ ਕਹਾਣੀ? ਕਿਉਂਕਿ ਜਿਹੜਾ ਘੱਟ ਦਬਾਅ ਦਾ ਖੇਤਰ LPA ਲੰਘ ਰਿਹਾ ਰਾਜਸਥਾਨ ਦੇ ਉੱਪਰੋਂ, ਘੁੰਮਣ ਘੇਰੀ ਬਣੀ ਹੋਈ ਹੈ ਅਤੇ ਇਹ ਘੁੰਮਣ ਘੇਰੀ ਜਿਹੜੀ ਆ ਇਸ ਤਰ੍ਹਾਂ ਬਹੁਤ ਵੱਡੇ ਏਰੀਆ ਨੂੰ ਕਵਰ ਕਰ ਰਹੀ ਹੈ। ਰਾਜਸਥਾਨ, ਗੁਜਰਾਤ ਦੇ ਵਿੱਚ ਰੈੱਡ ਅਲਰਟ ਜਾਰੀ ਕੀਤੇ ਗਏ ਨੇ ਅਗਲੇ 24 ਘੰਟਿਆਂ ਦੇ ਲਈ, ਉੱਥੇ LPA ਮੌਜੂਦ ਹੈ ਅਤੇ ਅਤੀ ਭਾਰੀ ਮੀਂਹ ਉੱਥੇ ਲੱਗਣਗੇ। ਸੋ ਉਹਦੀ ਜਿਹੜੀ ਹਵਾਵਾਂ ਨੇ ਬੰਗਾਲ ਦੀ ਖਾੜੀ ਤੋਂ ਆਉਂਦੀਆਂ, ਜਿਹੜਾ ਖਿੱਚ ਕੇ ਲਿਆ ਰਿਹਾ ਇਹ ਘੱਟ ਦਬਾਅ ਦਾ ਖੇਤਰ ਪੰਜਾਬ ਵੱਲ ਨੂੰ, ਹਰਿਆਣੇ ਵੱਲ ਨੂੰ ਸਿੱਟ ਰਿਹਾ ਅਤੇ ਜਿਹਦੇ ਸਦਕਾ ਇਹ ਮੀਂਹ ਪੰਜਾਬ ਅਤੇ ਹਰਿਆਣਾ ਦੇ ਵਿੱਚ ਲੱਗ ਰਹੇ ਨੇ। ਪਹਾੜਾਂ ਦੇ ਵਿੱਚ ਵੀ ਗਤੀਵਿਧੀਆਂ ਕਿਤੇ ਨਾ ਕਿਤੇ ਵੇਖਣ ਨੂੰ ਮਿਲ ਰਹੀਆਂ ਨੇ। ਸੋ ਇਹ ਜੀ ਮੌਸਮ ਦੀ ਰਿਪੋਰਟ ਅੱਜ ਰਾਤ ਦੀ। ਹੁਣ ਆਪਾਂ ਆਉਂਦੇ ਹਾਂ ਦਰਿਆਵਾਂ 'ਤੇ। ਘੱਗਰ ਦੀ ਗੱਲ ਕਰੀਏ, ਘੱਗਰ ਚੜ੍ਹ ਕੇ ਜ਼ਰੂਰ ਚੱਲਦਾ ਪਿਆ ਅਤੇ ਕੋਈ ਬਹੁਤਾ ਵੱਡਾ ਅੱਜ ਨੁਕਸਾਨ ਘੱਗਰ ਵਾਲੇ ਪਾਸਿਓਂ ਨਹੀਂ ਹੋਇਆ। ਕੁਛ ਖੇਤਰਾਂ ਦੇ ਵਿੱਚ ਜਿੱਥੇ ਇੱਕ ਦੋ ਥਾਵਾਂ 'ਤੇ ਬੰਨ੍ਹ ਟੁੱਟਿਆ, ਉੱਥੇ ਕੁਝ ਥਾਵਾਂ 'ਤੇ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਭਰਿਆ ਅਤੇ ਹਾਲੇ ਅਗਲੇ ਜਿਹੜੇ 24 ਘੰਟੇ ਨੇ, ਜੇਕਰ ਘੱਗਰ ਦੇ ਕੈਚਮੈਂਟ ਏਰੀਆ ਦੇ ਵਿੱਚ ਮੀਂਹ ਲੱਗ ਜਾਂਦੇ ਨੇ, ਚੰਡੀਗੜ੍ਹ ਪੁਆਧ ਖੇਤਰ ਦੇ ਵਿੱਚ ਜਾਂ ਇੱਧਰ ਹਿਮਾਚਲ ਦੇ ਉੱਪਰਲੇ ਖੇਤਰਾਂ ਦੇ ਵਿੱਚ, ਫਿਰ ਇਹਦਾ ਪਾਣੀ ਹੋਰ ਚੜ੍ਹਨ ਦੇ ਆਸਾਰ ਹੋਣਗੇ। ਫਿਲਹਾਲ ਘੱਗਰ ਹਾਲੇ ਠੀਕ ਠਾਕ ਚੱਲਦਾ ਪਿਆ ਪਟਿਆਲੇ ਸ਼ਹਿਰ ਦੇ ਵਿੱਚੋਂ ਅੱਗੇ ਲੰਘਦਾ ਹੋਇਆ ਸਰਦੂਲਗੜ੍ਹ ਦੇ ਅੱਗੇ ਸਰਸਾ ਫਤਿਹਾਬਾਦ, ਇੱਥੇ ਜਿਹੜਾ ਆ ਪਾਣੀ ਚਾਂਦਪੁਰਾ ਬੰਨ੍ਹ ਦੇ ਲਾਗੇ ਹੋਰ ਉਤਾਂਹ ਨੂੰ ਜਾ ਰਿਹਾ ਅਤੇ ਹੋ ਸਕਦਾ ਥੋੜ੍ਹੇ ਪਿੰਡਾਂ ਦੇ ਵਿੱਚ ਹੋਰ ਪਾਣੀ ਅੱਗੇ ਖਿੱਲਰ ਸਕਦਾ ਹੈ। ਸੋ ਇਸ ਤੋਂ ਇਲਾਵਾ ਜੀ ਭਾਖੜੇ ਦੀ ਗੱਲ ਕਰੀਏ, 1677 ਦੇ ਆਸ-ਪਾਸ ਜਿਹੜਾ ਲੈਵਲ ਹੈ ਕਪੈਸਿਟੀ ਦਾ ਇਸ ਵੇਲੇ ਚੱਲਦਾ ਪਿਆ ਅਤੇ 80 ਉਹਦਾ ਰੈੱਡ ਜ਼ੋਨ ਹੈ ਅਤੇ ਇੱਕ ਡੈਮ ਜਿਹੜੇ ਆ ਹੌਲੀ ਹੌਲੀ ਊਨੇ ਹੋਣੇ ਸ਼ੁਰੂ ਹੋ ਚੁੱਕੇ ਨੇ। 3 ਫੁੱਟ ਥੱਲੇ ਭਾਖੜਾ ਜਿਹੜਾ ਆ ਚੁੱਕਿਆ। 85,000 ਕਿਊਸਕ ਪਾਣੀ ਅੱਗੇ ਛੱਡਿਆ ਜਾ ਰਿਹਾ ਸੀ, ਘਟਾ ਕੇ ਹੁਣ 70,000 ਕਰਤਾ। 70,000 ਤੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਗਲੇ 24 ਘੰਟਿਆਂ ਦੇ ਵਿੱਚ ਹੋ ਸਕਦਾ BBMB ਪ੍ਰਸ਼ਾਸਨ ਇਹ ਪਾਣੀ ਹੋਰ ਘਟਾ ਦੇਵੇ। ਪੋਂਗ ਡੈਮ ਦੀ ਗੱਲ ਕਰੀਏ, 1394 'ਤੇ ਚੱਲਦਾ ਪਿਆ ਸੀ, 1390 ਉਹਦੀ ਕਪੈਸਿਟੀ ਹੈ, ਰੈੱਡ ਜ਼ੋਨ ਹੈ ਅਤੇ ਇਹ ਡੈਮ ਵੀ ਹੌਲੀ ਹੌਲੀ ਊਨਾ ਹੋ ਰਿਹਾ ਅਤੇ ਇੱਥੇ ਜਿਹੜਾ 1 ਲੱਖ ਕਪੈਸਿਟੀ 'ਤੇ ਪਾਣੀ ਛੱਡਿਆ ਜਾ ਰਿਹਾ ਸੀ, ਉਹ ਹੁਣ ਘਟਾ ਕੇ ਜਿਹੜਾ ਆ 60-70 ਹਜ਼ਾਰ ਦੇ ਕਿਊਸਕ ਦੇ ਲਗਭਗ ਕਰ ਦਿੱਤਾ ਗਿਆ। ਹਰੀਕੇ ਹੈੱਡ ਦੇ ਦੋਨੋਂ ਦਰਿਆ ਮਿਲਦੇ ਨੇ। ਹਰੀਕੇ ਹੈੱਡ ਤੋਂ ਅੱਗੇ 3 ਲੱਖ ਕਿਊਸਕ ਪਾਣੀ ਛੱਡਿਆ ਜਾ ਰਿਹਾ ਸੀ, ਜਿਹੜਾ ਹੁਣ ਘਟਾ ਕੇ 2-2.5 ਲੱਖ ਦੇ ਆਸ-ਪਾਸ ਜਿਹੜਾ ਹੁਣ ਪਾਣੀ ਛੱਡਿਆ ਜਾ ਰਿਹਾ। ਹੋ ਸਕਦਾ ਉਸ ਤੋਂ ਵੀ ਥੱਲੇ ਹੁਣ ਕਪੈਸਿਟੀ ਕਰ ਦਿੱਤੀ ਗਈ ਹੋਵੇ। ਹੜ੍ਹਾਂ ਤੋਂ ਰਾਹਤ ਫਿਲਹਾਲ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ ਇਹਨਾਂ ਦੇ ਪਿੰਡਾਂ ਨੂੰ ਫਿਲਹਾਲ ਨਹੀਂ ਹੈ, ਕਿਉਂਕਿ ਜਦੋਂ ਤੱਕ ਪਿੱਛੋਂ ਪਾਣੀ ਹੋਰ ਨਹੀਂ ਘਟਦਾ, ਉਦੋਂ ਤੱਕ ਇੱਥੇ ਰਾਹਤ ਮਿਲਣ ਦੀ ਸੰਭਾਵਨਾ ਘੱਟ ਹੈ। ਪਰ ਹੁਣ ਜਿਹੜੇ ਆਉਂਦੇ ਦਿਨ ਨੇ ਉਹ ਸੁਖਾਵੇਂ ਲੱਗ ਰਹੇ ਨੇ। ਪਰਮਾਤਮਾ ਮਿਹਰ ਕਰਨ ਅਤੇ ਆਉਂਦੇ ਜਿਹੜੇ 5-7 ਦਿਨ ਹੋਣਗੇ ਉਹ ਠੀਕ ਠਾਕ ਮੌਸਮ ਰਹਿਣ ਦੇ ਜਿਹੜੇ ਜਾਪ ਰਹੇ ਨੇ ਅਤੇ ਜਿਹੜੇ ਹੜ੍ਹਾਂ ਤੋਂ ਵੀ ਰਾਹਤ ਮਿਲਦੀ ਫਿਲਹਾਲ ਜਾਪ ਰਹੀ ਹੈ। ਸਸਰਾਲੀ ਬੰਨ੍ਹ ਦੀ ਗੱਲ ਕਰਦੇ ਹਾਂ, ਲੁਧਿਆਣੇ ਦੇ ਲਾਗੇ ਸਤਲੁਜ ਦੇ ਬੰਨ੍ਹ ਟੁੱਟ ਚੁੱਕਾ ਸੀ। ਜਿਹੜਾ ਮੇਨ ਧੁੱਸੀ ਬੰਨ੍ਹ ਹੈ ਉਹ ਜ਼ਰੂਰ ਟੁੱਟ ਗਿਆ ਸੀ, ਪਾੜ ਉਹਦਾ ਪੈ ਗਿਆ ਸੀ, ਪਰ ਜਿਹੜਾ ਅੱਗੇ ਰਿੰਗ ਬੰਨ੍ਹ ਬਣਾਇਆ ਜਿਹੜੇ ਪਿੰਡ ਵਾਸੀਆਂ ਨੇ ਅਤੇ ਆਰਮੀ ਨੇ ਮਿਲ ਕੇ, ਅਤੇ ਇਹਨਾਂ ਦੀ ਤਾਰੀਫ ਕਰਨੀ ਪਏਗੀ। ਕਾਫੀ ਵੱਡੀ ਮਾਤਰਾ ਦੇ ਵਿੱਚ ਨੌਜਵਾਨ ਲੱਗੇ ਹੋਏ ਨੇ ਅਤੇ ਬੰਨ੍ਹ ਮਜ਼ਬੂਤ ਬਣਾ ਚੁੱਕੇ ਨੇ ਅਤੇ ਉੱਥੇ ਪਾਣੀ ਅੜਿਆ ਹੋਇਆ ਅਤੇ ਪਰਮਾਤਮਾ ਮਿਹਰ ਕਰੇ ਪਾਣੀ ਅੱਗੇ ਨਹੀਂ ਜਾਂਦਾ। ਅਫਵਾਹਾਂ ਤੋਂ ਆਪਾਂ ਬਚ ਕੇ ਰਹਿਣਾ ਅਤੇ ਜਿਹੜੀਆਂ ਅਫਵਾਹਾਂ ਸਸਰਾਲੀ ਬੰਨ੍ਹ ਨੂੰ ਲੈ ਕੇ ਉੱਡ ਰਹੀਆਂ ਨੇ, ਉਹਨਾਂ 'ਤੇ ਠੱਲ੍ਹ ਪਾਉਣ ਦੀ ਜ਼ਰੂਰਤ ਹੈ। ਇੱਕ ਹੋਰ ਇੱਧਰ ਮੱਤੇਵਾੜਾ ਦੇ ਲਾਗੇ, ਸਸਰਾਲੀ ਪਿੰਡ ਤੋਂ ਅੱਗੇ 3-4 ਕਿਲੋਮੀਟਰ ਅੱਗੇ ਮੱਤੇਵਾੜਾ ਫੋਰੈਸਟ ਨੇ, ਯਾਨੀ ਕਿ ਜੰਗਲ ਨੇ, ਉਹਨਾਂ ਦੇ ਨਾਲ ਪਿੰਡ ਮੱਤੇਵਾੜਾ ਦੇ ਲਾਗੇ ਵੀ ਗੜੀ ਫਜ਼ਲ ਪਿੰਡ ਪੈਂਦਾ, ਜਿੱਥੇ ਬੰਨ੍ਹ ਦੇ ਵਿੱਚ ਥੋੜ੍ਹਾ ਪਾੜ ਪਿਆ ਸੀ, ਪਰ ਉਹ ਟਾਈਮ ਰਹਿੰਦੇ ਜਿਹੜਾ ਆ ਨੌਜਵਾਨਾਂ ਨੇ ਫੁਰਤੀ ਦਿਖਾਈ, ਪ੍ਰਸ਼ਾਸਨ ਨੇ ਫੁਰਤੀ ਦਿਖਾਈ ਅਤੇ ਉਹ ਬੰਨ੍ਹ ਨੂੰ ਉੱਥੇ ਫੜ ਲਿਆ ਗਿਆ ਅਤੇ ਉਹ ਬੰਨ੍ਹ ਟੁੱਟਣ ਤੋਂ ਬਚਾ ਲਿਆ ਗਿਆ। ਸੋ ਫਿਲਹਾਲ ਠੀਕ ਠਾਕ ਹੈ ਮਾਹੌਲ, ਇੱਥੇ ਖਰਾਬ ਕਰਨ ਦਾ ਮਾਹੌਲ ਜਿਹੜੇ ਸ਼ਰਾਰਤੀ ਅਨਸਰ ਅਫਵਾਹਾਂ ਉਡਾਉਂਦੇ ਨੇ, ਉਹਨਾਂ 'ਤੇ ਆਪਾਂ ਵਿਸ਼ਵਾਸ ਨਹੀਂ ਕਰਨਾ। ਬੰਨ੍ਹ ਮਜ਼ਬੂਤ ਹੈ, ਰਿੰਗ ਬੰਨ੍ਹ ਬਣ ਚੁੱਕਿਆ ਅਤੇ ਉਸ ਤੋਂ ਅੱਗੇ ਪਾਣੀ ਜਾਏਗਾ ਇੱਦਾਂ ਦੇ ਆਸਾਰ ਨਹੀਂ ਜਾਪ ਰਹੇ, ਕਿਉਂਕਿ ਭਾਖੜੇ ਵੱਲੋਂ ਵੀ ਪਾਣੀ ਹੁਣ ਘਟਾਇਆ ਜਾਣਾ ਅਤੇ ਵਧਾਇਆ ਨਹੀਂ ਜਾਣਾ। ਇਸ ਲਈ ਠੀਕ ਠਾਕ ਮਾਹੌਲ ਰਹਿੰਦਾ ਜਾਪ ਰਿਹਾ ਆਉਂਦੇ ਦਿਨਾਂ ਦੇ ਵਿੱਚ। ਹੜ੍ਹਾਂ ਤੋਂ ਵੀ ਰਾਹਤ ਮਿਲਣ ਜਾ ਰਹੀ ਹੈ, ਮੌਸਮ ਵਾਲੇ ਪੱਖ ਤੋਂ ਵੀ ਥੋੜ੍ਹੀ ਬਹੁਤ ਰਾਹਤ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਮਿਲਦੀ ਜਾਪ ਰਹੀ ਹੈ। ਬਾਕੀ ਅੱਜ ਰਾਤ ਮੌਸਮ ਕਾਫੀ ਥਾਵਾਂ 'ਤੇ ਜਿਹੜਾ ਆ ਖਰਾਬ ਰਹੇਗਾ ਜੀ ਅਤੇ ਮੀਂਹ ਕਾਫੀ ਥਾਵਾਂ 'ਤੇ ਲੱਗਣਗੇ। ਬਾਕੀ ਅਪਡੇਟ ਤੁਹਾਨੂੰ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਰਹਾਂਗੇ, ਜਿਵੇਂ ਜਿਵੇਂ ਆਪਾਂ ਅਗਲੇ ਦਿਨਾਂ ਦੇ ਵਿੱਚ ਵਧਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।